ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੰਚਾਇਤ ਅਤੇ ਪਿੰਡ ਵਾਸੀਆਂ ਨੇ ਕਿਰਪਾ ਨਗਰ ਦੇ ਵਾਸੀਆਂ ਉੱਪਰ ਸਰਕਾਰ ਵੱਲੋਂ ਪਾਸ ਕੀਤੇ ਛੱਪੜ ਦੇ ਚੱਲ ਰਹੇ ਕੰਮ 'ਚ ਰੁਕਾਵਟ ਪਾਉਣ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਖੋਥੜਾ ਦੇ ਸਰਪੰਚ ਸੰਦੀਪ ਕੁਮਾਰ ਅਤੇ ਹੋਰਨਾਂ ਪਤਵੰਤਿਆਂ ਨੇ ਦੱਸਿਆ ਕਿ ਉਨ੍ਹਾਂ ਸਰਕਾਰ ਦੇ ਸਹਿਯੋਗ ਨਾਲ ਪਿੰਡ ਦੀ ਹੀ ਜ਼ਮੀਨ ਉੱਪਰ ਥਾਪਰ ਮਾਡਲ ਪਾਸ ਕਰਵਾ ਕੇ ਸਾਫ਼ ਪਾਣੀ ਲਈ ਛੱਪੜ ਬਣਾਉਣ ਦਾ ਫੈਸਲਾ ਕੀਤਾ ਸੀ, ਜਿਸ ਨੂੰ ਸਰਕਾਰ ਅਤੇ ਸੰਬੰਧਿਤ ਵਿਭਾਗ ਵੱਲੋਂ ਮਨਜ਼ੂਰੀ ਵੀ ਦਿੱਤੀ ਗਈ ਹੈ, ਜਿਸ ਦੇ ਆਧਾਰ ਤੇ ਹੀ ਇਹ ਕੰਮ ਸ਼ੁਰੂ ਕਰਵਾਇਆ ਗਿਆ ਸੀ। ਪਰ ਦੂਸਰੇ ਪਾਸੇ ਇਸ ਕਲੋਨੀ ਦੇ ਵਾਸੀ ਇਸ ਕੰਮ ਦਾ ਵਿਰੋਧ ਕਰ ਰਹੇ ਨੇ, ਜਿਸ ਲਈ ਉਹ ਹੁਣ ਕਾਨੂੰਨ ਦਾ ਸਹਾਰਾ ਲੈ ਕੇ ਇਸ ਕੰਮ ਨੂੰ ਸ਼ੁਰੂ ਕਰਵਾਉਣਗੇ।
ਇੱਥੇ ਹੈ ਨਾ ਬਹੁਤ ਸਾਲਾਂ ਤੋਂ ਆਪਣਾ ਇੱਧਰ ਕਲੋਨੀ ਆ ਪ੍ਰਵਾਸੀਆਂ ਦੀ, ਤਾਂ ਇਹ ਜਿਹੜਾ ਟੋਏ ਪੱਟ ਕੇ ਥੱਲੇ ਹੀ ਪਾਣੀ ਪਾ ਰਹੇ ਆ ਆਪਣਾ ਜਿਹੜਾ ਗੰਦੇ ਪਾਣੀ ਦਾ ਆ ਜੋ, ਉਹਦੇ ਲਈ ਸਾਨੂੰ ਉੱਤੋਂ ਵੀ ਪਰਮਿਸ਼ਨ ਆਈ ਆ ਕਿ ਸਾਨੂੰ ਬਾਈ ਨੇਮ ਸਾਨੂੰ ਦੱਸੋ, ਤਾਂ ਇਹਨਾਂ ਦੇ ਬਰਖਲਾਫ ਜਾਣੀ ਕਿ ਆਪਾਂ ਪਰਚਾ ਕਰਾਂਗੇ ਕਿ ਜਿਹੜੇ ਆਪਣਾ ਇਹ ਪਾ ਨਹੀਂ ਸਕਦੇ ਆਲੇ ਦੁਆਲੇ ਇਹਨਾਂ ਦਾ ਪਾਣੀ, ਗਵਾਂਢੀਆਂ ਦਾ ਪਾਣੀ ਖਰਾਬ ਹੋਇਆ। ਅਸੀਂ ਇਹਨਾਂ ਦਾ ਜਾਣੀ ਕਿ ਆਪਣਾ ਮਸਲਾ ਹੱਲ ਕਰਨ ਦੇ ਲਈ ਅਸੀਂ ਇੱਥੇ ਆਪਣਾ ਥਾਪਰ ਮਾਡਲ ਪਾਸ ਕੀਤਾ ਹੈ ਗੰਦੇ ਪਾਣੀ ਦੇ ਨਿਕਾਸ ਲਈ। ਕੋਈ ਇੱਥੇ ਗੰਦਾ ਪਾਣੀ ਨਹੀਂ, ਵੀ ਤੁਹਾਨੂੰ ਵੀ ਪਤਾ ਹੁਣ, ਚਲੋ ਪੜ੍ਹੀ ਲਿਖੀ ਜਨਰੇਸ਼ਨ ਆ, ਉਹਨਾਂ ਨੂੰ ਪਤਾ ਹੋਣਾ ਕਿ ਜਿਹੜਾ ਇੱਥੇ ਪਾਣੀ ਸਾਫ਼ ਆਉਣਾ, ਪੱਕਾ ਛੱਪੜ ਬਣਨਾ ਆ। ਗੰਦਾ ਪਾਣੀ ਪਿੱਛੇ ਅਸੀਂ ਪਿੰਡ ਦੇ ਆਪਣਾ ਤਿੰਨ ਖੂਹੀਆਂ ਬਣਨੀਆਂ, ਉੱਥੋਂ ਨਿੱਤਰ ਕੇ ਪਾਣੀ ਸਾਰਾ ਸਾਫ਼ ਆਉਣਾ। ਅਸੀਂ ਡੀਸੀ ਸਾਹਿਬ ਤੋਂ ਪਰਮਿਸ਼ਨ ਲੈ ਕੇ, ਬੀਡੀਓ ਸਾਹਿਬ ਤੋਂ ਪਰਮਿਸ਼ਨ ਲੈ ਕੇ ਨਕਸ਼ਾ ਪੂਰਾ ਬਣਿਆ ਆ, ਫਿਰ ਅਸੀਂ ਇੱਥੇ ਸ਼ੁਰੂ ਕੀਤਾ ਸੀ। ਇਹ ਸਰਕਾਰੀ ਕੰਮ ਨੂੰ ਯਾਨੀ ਕਿ ਰੋਕ ਰਹੇ ਆ ਚੱਲਦੇ ਕੰਮ ਨੂੰ, ਤਾਂ ਅਸੀਂ ਵੀ ਕਾਨੂੰਨ ਦਾ ਸਹਾਰਾ ਲੈ ਕੇ ਅਸੀਂ ਕਰਦੇ ਹਾਂ ਜਾ ਕੇ ਗੱਲਬਾਤ ਅੱਜ। ਤਾਂ ਇਹ ਆ ਕੇ ਇੱਥੇ ਇਹਨੀ ਕੰਮ ਨੂੰ ਰੋਕਿਆ, ਤਾਂ ਬਹੁਤ ਜਿੱਦਾਂ ਮਾੜੀ ਗੱਲ ਆ। ਇਹਨੀ ਪਹਿਲਾਂ ਦਰਖਾਸਤ ਦਿੱਤੀ ਸੀ ਬੀਡੀਓ ਸਾਹਿਬ ਨੂੰ, ਉੱਥੋਂ ਇਹਨਾਂ ਦੀ ਦਰਖਾਸਤ ਜਿਹੜੀ ਆ ਰਿਜੈਕਟ ਹੋ ਗਈ। ਉਹ ਕਹਿੰਦੇ ਵੀ ਉਹ ਕਰ ਸਕਦੇ ਆ, ਆਪਣਾ ਨਾ ਪੰਚਾਇਤ ਦਾ ਜ਼ਮੀਨ ਆ, ਅਸੀਂ ਆਪਣਾ ਫਗਵਾੜੇ ਦੀ ਜ਼ਮੀਨ ਨਹੀਂ ਹੈਗੀ, ਅਸੀਂ ਪਾ ਸਕਦੇ ਹਾਂ। ਉਸ ਦੇ ਬਾਵਜੂਦ ਫੇਰ ਇਹਨੀ ਅੱਜ ਰੋਕਿਆ ਸਾਨੂੰ।
ਸਰ, ਇਹ ਕਿਹੜਾ ਪਿੰਡ ਪੈਂਦਾ?
ਇਹ ਖੋਥੜਾ ਪਿੰਡ ਹੀ ਹੈ ਜੀ। ਮੈਨੂੰ ਆ ਕੇ ਸਾਡੀ ਪੰਚਾਇਤ ਨੂੰ ਤੰਗ ਕਰਦੇ ਪਏ ਜੀ, ਸਾਡੇ ਗੰਦੇ ਪਾਣੀ ਦਾ ਨਿਕਾਸ ਕਰੋ। ਤੁਸੀਂ ਪਲਾਟ ਲੈਣ ਲੱਗੇ ਦੇਖਦੇ ਨਹੀਂ ਹੈਗੇ ਕਿ ਇਹਦਾ ਗੰਦੇ ਪਾਣੀ ਦਾ ਨਿਕਾਸ ਹੈਗਾ, ਜਦ ਨਹੀਂ ਹੈਗੇ ਬਾਅਦ ਚ ਸਾਨੂੰ ਜਾਣੀ ਕਿ ਬਲੇਮ ਕਰਦੇ ਆ ਕਿ ਸਾਡਾ ਹੱਲ ਕਰੋ, ਹੱਲ ਕਰੋ। ਜੇ ਹੁਣ ਹੱਲ ਕਰਨ ਲੱਗੇ ਤਾਂ ਹੁਣ ਇਕੱਠੇ ਹੋ ਕੇ ਆ ਗਏ ਕਿ ਇੱਥੇ ਛੱਪੜ ਨਹੀਂ ਬਣਨਾ।
ਉਧਰ ਇਸ ਕਲੋਨੀ ਦੇ ਵਾਸੀਆਂ ਵੱਲੋਂ ਇਸ ਕੰਮ ਦਾ ਵਿਰੋਧ ਕਰਦਿਆਂ ਕਿਹਾ ਗਿਆ ਹੈ ਕਿ ਇਸ ਛੱਪੜ ਦੇ ਬਣਨ ਨਾਲ ਉਹਨਾਂ ਨੂੰ ਜਿੱਥੇ ਕਈ ਪ੍ਰਕਾਰ ਦੀਆਂ ਬਿਮਾਰੀਆਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪਵੇਗਾ, ਉੱਥੇ ਸਾਫ਼ ਪਾਣੀ ਵੀ ਇਸ ਛੱਪੜ ਦੇ ਗੰਦੇ ਪਾਣੀ ਨਾਲ ਮਿਲ ਕੇ ਦੂਸ਼ਿਤ ਹੋ ਜਾਵੇਗਾ। ਉਨ੍ਹਾਂ ਕਿਹਾ ਕਿ ਅਗਰ ਪਿੰਡ ਵਾਸੀਆਂ ਨੇ ਇਸ ਛੱਪੜ ਦਾ ਕੰਮ ਨਾ ਰੁਕਵਾਇਆ ਤਾਂ ਉਹ ਕਾਨੂੰਨ ਦਾ ਸਹਾਰਾ ਲੈਣ ਲਈ ਮਜਬੂਰ ਹੋਣਗੇ। ਪਿੰਡ ਖੋਥੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪੰਚਾਇਤ ਦੀ ਜ਼ਮੀਨ ਆ ਖੋਥੜਾ ਵਾਲਿਆਂ ਦੀ, ਇਹ ਛੱਪੜ ਬਣਾਉਣ ਲੱਗੇ ਆ। ਅਸੀਂ ਇਹਨਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਸੀਵਰੇਜ ਚੱਲਦਾ ਪਿਆ ਵੱਡਾ, ਤੁਸੀਂ ਅਸੀਂ ਵੀ ਨਾਲ ਚੱਲਦੇ ਤੁਹਾਡੇ, ਤਾਂ ਤੁਸੀਂ ਕਮੇਟੀ ਘਰ ਤੋਂ ਲੈ ਲਓ ਪਰਮਿਸ਼ਨ, ਤਾਂ ਤੁਸੀਂ ਬੇਸ਼ੱਕ ਇਹ ਨਾਲ ਹੀ ਉਹ ਸੀਵਰੇਜ 'ਚ ਪਾ ਦਿਓ। ਵੀ ਇਹ ਛੱਪੜ ਦੀ ਸਾਨੂੰ ਬਹੁਤ ਜ਼ਿਆਦਾ ਦਿੱਕਤ ਹੋਣੀ ਆ, ਪਾਣੀ ਵੀ ਗੰਦਾ ਹੋ ਜਾਣਾ ਆ ਤੇ ਸਾਰਿਆਂ ਨੂੰ ਮੱਛਰ, ਸਾਰਿਆਂ ਨੂੰ ਪ੍ਰੋਬਲਮ ਆਉਣੀ ਆ।
ਉਹਨਾਂ ਦੇ ਕਹਿਣ ਦੇ ਮੁਤਾਬਕ ਪਾਣੀ ਤਾਂ ਕਹਿੰਦੇ ਸਾਫ਼ ਸੁਥਰਾ ਦੇਵਾਂਗੇ।
ਇਹ ਜੀ ਸਾਫ਼ ਪਾਣੀ ਹੁਣੇ ਹੀ ਕਹਿੰਦੇ ਆ ਨਾ ਪੱਟਣ ਦੇ ਮਾਰੇ, ਇਹ ਸਾਫ਼ ਨਹੀਂ ਪੈਣਾ। ਕਦੇ ਛੱਪੜਾਂ 'ਚ ਤੁਸੀਂ ਸਾਫ਼ ਪਾਣੀ ਦੇਖਿਆ?
ਅੱਜ ਤੱਕ ਕਿਸੇ ਛੱਪੜ 'ਚ ਵੀ ਸਾਫ਼ ਪਾਣੀ ਦੇਖਿਆ?
ਹੁਣ ਜਿਹੜਾ JCB machine ਆਈ ਆ, ਕੰਮ ਸ਼ੁਰੂ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਅਸੀਂ ਇਹ ਕਹਿੰਦੇ ਆ ਵੀ ਇਹ ਪਹਿਲਾਂ ਸਾਨੂੰ ਵੀ ਨਾਲ ਲੈ ਜਾਣ, ਕਮੇਟੀ ਘਰ ਤੋਂ ਪਰਮਿਸ਼ਨ ਲੈਣ, ਜੇ ਉਹ ਦਿੰਦੇ ਆ ਤਾਂ ਸੀਵਰੇਜ 'ਚ ਪਾਣੀ ਪਾਉਣ।
ਉਹਨਾਂ ਕੋਲ ਹੈਗੀ ਆ, ਕਹਿੰਦੇ ਸਾਡੇ ਕੋਲ ਪਰਮਿਸ਼ਨ।
ਉਹਨਾਂ ਕੋਲ ਛੱਪੜ ਪੱਟਣ ਦੀ ਪਰਮਿਸ਼ਨ ਆ ਨਾ, ਇਹਨਾਂ ਪਰਮਿਸ਼ਨ ਉੱਥੋਂ ਨਹੀਂ ਨਾ ਲਈ ਹੈਗੀ।
ਉੱਪਰ ਖੜ੍ਹੇ ਆ।
ਮਾਮਲਾ ਇਹ ਹੈ ਜੀ, ਇੱਥੇ ਪੰਚਾਇਤ ਛੱਪੜ ਪੱਟ ਰਹੀ ਰਿਹਾਇਸ਼ੀ ਏਰੀਏ ਦੇ ਵਿੱਚ, ਆਲੇ ਦੁਆਲੇ ਸਾਰੇ ਘਰ ਨੇ। ਬਿਨਾਂ ਸਾਡੇ ਪਰਮਿਸ਼ਨ ਤੋਂ, ਬਿਨਾਂ ਸਾਡੇ ਤੋਂ ਪੁੱਛੇ ਇਹਨਾਂ ਨੇ ਕਿਸੇ ਕੋਲੋਂ NOC ਵੀ ਬਣਵਾ ਲਈ ਤੇ ਉਹਦੇ ਬਾਵਜੂਦ ਅਸੀਂ ਮਨਾ ਮਿਲ ਕੇ ਆਏ, ਮਨਾ ਵੀ ਕੀਤਾ ਹੈ ਵੀ ਤੁਸੀਂ ਸਾਡੇ ਘਰਾਂ ਦੇ ਕੋਲ ਨਾ ਪੱਟੋ ਛੱਪੜ, ਸਾਡਾ ਪੀਣ ਵਾਲਾ ਪਾਣੀ ਖਰਾਬ ਹੋ ਜਾਏਗਾ। ਉਸ ਤੋਂ ਬਾਅਦ ਜਿਹੜਾ ਹੋਰ ਸਿਹਤ ਦਾ ਨੁਕਸਾਨ ਹੋਣਾ ਉਹ ਤਾਂ ਹੋਣਾ ਹੀ ਹੋਣਾ ਹੈ। 35 ਫੁੱਟ ਡੂੰਘਾ ਛੱਪੜ ਪੱਟ ਰਹੇ ਨੇ, ਪੂਰੇ ਪਿੰਡ ਦਾ ਖੋਤੜਾ ਦਾ ਪਾਣੀ ਇੱਥੇ ਲੈ ਕੇ ਆ ਰਹੇ ਨੇ ਤੇ ਸਾਨੂੰ ਇਹ ਕਹਿ ਰਹੇ ਨੇ ਵੀ ਅਸੀਂ ਇੱਥੇ ਸਾਫ਼ ਪਾਣੀ ਪਾਵਾਂਗੇ, ਤੇ ਜਦ ਕਿ ਫਿਰ ਅਗਰ ਸਾਫ਼ ਪਾਣੀ ਪਾਉਣਗੇ ਤਾਂ ਸਾਡੇ ਘਰਾਂ ਦਾ ਪਾਣੀ ਕਿੱਦਾਂ ਵਿੱਚ ਪਏਗਾ ਉਹਦੇ? ਬਾਵਜੂਦ ਅਸੀਂ ਮਿਲ ਕੇ ਪਰਸੋਂ ਮਿਲ ਕੇ ਵੀ ਆਏ, ਸਰਪੰਚ ਨਾਲ ਗੱਲ ਵੀ ਹੋਈ ਸਾਰੀ, ਉਹ ਐਗਰੀ ਵੀ ਕਰ ਗਏ ਨੇ ਸਾਰੀ। ਉਸ ਤੋਂ ਬਾਅਦ ਅੱਜ ਸਵੇਰੇ ਸਾਨੂੰ ਪਤਾ ਲੱਗਾ ਵੀ ਇਹਨਾਂ ਨੇ JCB ਲਗਾ ਦਿੱਤੀ।
ਅਤੇ ਅੱਜ ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਕਿ ਇੱਥੇ JCB machine ਚੱਲ ਰਹੀ ਹੈ?
ਇਹ ਸਾਨੂੰ ਆਪਾ ਜੀ ਉਹਨਾਂ ਨੇ ਫੋਨ ਕੀਤਾ ਕਿ ਇਹਨਾਂ ਦੇ ਘਰ ਬਿਲਕੁਲ ਸਾਹਮਣੇ ਆ ਤੇ ਇਹਨਾਂ ਨੇ ਆਵਾਜ਼ ਆਏਗੀ ਆਬਵੀਅਸਲੀ, ਇਹਨਾਂ ਨੇ ਚੈੱਕ ਕੀਤਾ ਤੇ ਸਾਨੂੰ ਫੋਨ ਕੀਤਾ ਵੀ JCB ਲਾ ਦਿੱਤੀ।
ਅੱਛਾ ਜੀ। ਅਤੇ ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਹੋ ਰਿਹਾ ਇਹ ਕੰਮ?
ਇਹ ਜੀ ਏਰੀਆ ਜਿਹੜਾ ਆਹ ਏਰੀਆ, ਇਹ ਲੋਕ ਸਹਿਮਤ ਨਹੀਂ ਹੈਗੇ। ਇਹ ਪੰਚਾਇਤ ਆਪਣੀ ਮਰਜ਼ੀ ਕਰ ਰਹੀ ਆ ਜਾਂ ਕਹਿ ਲਓ ਆਪਣੀ ਜੋ ਉਹਨਾਂ ਦੀ ਸਪੋਰਟ ਹੈਗੀ ਉਸ ਹਿਸਾਬ ਨਾਲ ਕੰਮ ਕਰ।
ਕੋਈ ਸਰਪੰਚ ਵਗੈਰਾ ਨਾਲ ਕੋਈ ਗੱਲਬਾਤ ਹੋਈ ਹੋਵੇ?
ਪਰਸੋਂ ਸਾਡੀ ਗੱਲ ਹੋਈ ਸੀ ਤੇ ਉਹਨਾਂ ਨੇ ਸਾਨੂੰ ਇਹ ਜ਼ਰੂਰ ਅਸ਼ੋਰੈਂਸ ਦਿੱਤੀ ਸੀ ਵੀ ਉਹ ਨਹੀਂ ਸ਼ੁਰੂ ਕਰਨਗੇ ਕੰਮ ਅਜੇ।